ਵੈਸੇ ਬਾਣੀ ਦਾ ਵਾਕ ਹੈ, ਪਾਤਸ਼ਾਹ ਜੀ ਨੇ ਆਖਿਆ, ਕਹਿੰਦੇ ਸਮਾਜ ਦਾ ਹਾਲ ਪਤਾ ਕੀ ਬਣਿਆ ਹੋਇਆ? ਸਗਲ ਸਹੇਲੀ ਆਪਣੇ ਰਸ ਮਾਤੀ। ਆ ਜਿੰਨੇ ਵੀ ਲੋਕ ਨੇ ਨਾ, ਵੈਸੇ ਗੱਲ ਤੇ ਇਹ ਸ਼ਬਦ ਵਿੱਚ ਸਾਡੇ ਅੰਦਰ ਦੀ ਹੋ ਰਹੀ ਹੈ ਵੀ ਸਾਡੇ ਗਿਆਨ ਇੰਦਰੇ ਨੇ ਜਿਹੜੇ ਆਪੋ ਆਪਣੇ ਰਸ ਦੇ ਵਿੱਚ ਮਗਨ ਨੇ, ਪਰ ਇਸ ਨੂੰ ਅਸੀਂ ਆਪਣੇ ਕੌਮੀ ਘਰ ਦੇ ਉੱਤੇ ਵੀ ਲਾ ਕੇ ਵੇਖਣਾ ਕਿ ਜਿੰਨੇ ਵੀ ਇੱਥੇ ਲੋਕ ਨਜ਼ਰ ਆ ਰਹੇ ਨੇ, ਹਰ ਇੱਕ ਬੰਦਾ ਆਪੋ ਆਪਣੇ ਰਸ ਦੇ ਵਿੱਚ ਮਗਨ ਹੈ। ਸਗਲ ਸਹੇਲੀ, ਸਾਡੀ ਸਾਰਿਆਂ ਦੀ ਗੱਲ ਹੋ ਰਹੀ ਹੈ, ਸਗਲ ਸਹੇਲੀ ਆਪਣੇ ਰਸ ਮਾਤੀ, ਹਰ ਕੋਈ ਆਪੋ ਆਪਣੇ ਰਸ ਵਿੱਚ ਮਸਤ ਹੈ। ਤੁਸੀਂ ਆਪਣੇ ਰਸ ਵਿੱਚ ਮਸਤ ਹੋ, ਅਸੀਂ ਆਪਣੇ ਰਸ ਵਿੱਚ ਮਸਤ ਹਾਂ, ਹਰ ਬੰਦਾ ਆਪੋ ਆਪਣੇ ਰਸ ਵਿੱਚ ਮਸਤ ਹੈ ਜੀ। ਸਗਲ ਸਹੇਲੀ ਆਪਣੇ ਰਸ ਮਾਤੀ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਸਾਡਾ ਸਿੱਖੀ ਦਾ ਘਰ ਲੁੱਟਿਆ ਜਾ ਰਿਹਾ, ਕਿਸੇ ਨੂੰ ਖਬਰ ਹੈ ਇਸ ਚੀਜ਼ ਦੀ? ਕੋਈ ਸੋਚਣ ਵਾਸਤੇ ਤਿਆਰ ਹੈ ਵੀ ਸਾਡੀ ਸਿੱਖੀ ਦੇ ਉੱਤੇ ਰੋਜ਼ਾਨਾ ਹਮਲੇ ਹੁੰਦੇ ਨੇ, ਇਸ ਅਮੀਰ ਸਿੱਖੀ ਦੇ ਵਿਰਸੇ ਨੂੰ ਰੋਜ਼ਾਨਾ ਕੋਈ ਨਾ ਕੋਈ ਆ ਕੇ ਲੁੱਟ ਜਾਂਦਾ ਏ। ਕਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਪੰਨਾ ਫਾੜ ਜਾਂਦਾ ਏ, ਕਦੀ ਕੋਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਚੁੱਕ ਕੇ ਖੂਹੀ ਵਿੱਚ ਸੁੱਟ ਦਿੰਦਾ ਏ, ਕਦੀ ਕੋਈ ਬਾਬਾ ਇਸ ਮਹਾਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣੀ ਗੱਦੀ ਲਾ ਕੇ ਬਹਿ ਜਾਂਦਾ ਏ। ਕੋਈ ਸੋਚਣ ਵਾਸਤੇ ਤਿਆਰ ਹੈ ਇਹਨਾਂ ਵਿਸ਼ਿਆਂ ਦੇ ਉੱਤੇ? ਸਗਲ ਸਹੇਲੀ ਆਪਣੇ ਰਸ ਮਾਤੀ, ਸਾਰੇ ਅਸੀਂ ਆਪੋ ਆਪਣੇ ਰਸ ਵਿੱਚ ਮਸਤ ਹਾਂ, ਗ੍ਰਹਿ ਆਪਣੇ ਕੀ ਖਬਰ ਨਾ ਜਾਤੀ। ਕਿਸੇ ਨੂੰ ਆਪਣੇ ਘਰ ਦੀ ਖਬਰ ਹੀ ਨਹੀਂ ਹੈ ਵੀ ਲੁੱਟੇ ਜਾ ਰਹੇ ਆ। ਮੁਸਨਹਾਰ ਪੰਚ ਬਟਵਾਰੇ, ਸੂਨੇ ਨਗਰ ਪਰੇ ਠੱਗ ਹਾਰੇ। ਉਹਨਾਂ ਜਿਵੇਂ ਪੰਜ ਵਿਕਾਰ ਸਾਡੇ ਅੰਦਰ ਆ ਕੇ ਵੇਖਦੇ ਨੇ ਨਾ ਵੀ ਇਹ ਨਗਰ ਤੇ ਸੂਨਾ ਪਿਆ, ਲੁੱਟ ਲਓ ਚਲੋ ਚੰਗੇ ਗੁਣਾਂ ਨੂੰ। ਇਸੇ ਤਰ੍ਹਾਂ ਉਹਨਾਂ ਨੇ ਵੇਖਿਆ ਵੀ ਇੱਥੇ ਜਿਹੜੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਨੇ ਨਾ, ਇਹਨਾਂ ਨੂੰ ਗੁਰੂ ਦੇ ਗਿਆਨ ਬਾਰੇ ਤੇ ਕੁਝ ਪਤਾ ਨਹੀਂ, ਚਲੋ ਇਹਨਾਂ ਨੂੰ ਵੀ ਲੁੱਟ ਲਈਏ ਆਪਾਂ ਜਾ ਕੇ। ਤੇ ਆਏ ਸਾਧ ਬਾਬੇ ਜੋਤਸ਼ੀ ਪਾਂਧੇ ਪਖੰਡੀ ਲੁੱਟਦੇ ਪਏ ਨੇ ਸਾਡੇ ਸਮਾਜ ਨੂੰ। ਇਹ ਸਾਡਾ ਹਾਲ ਹੈ। ਪਤਾ ਕਿਉਂ? ਕਿਉਂਕਿ ਅਸੀਂ ਸੁਚੇਤ ਨਹੀਂ ਹੈਗੇ। ਤੇ ਇੱਕ ਬੇਨਤੀ ਕਰਾਂ, ਮੇਰੇ ਵਰਗਾ ਜਿਹੜਾ ਬੁਲਾਰਾ ਸੀ, ਜਿਹਨੂੰ ਸਤਿਗੁਰੂ ਨੇ ਆਖਿਆ ਸੀ ਭਲਿਆ ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਰਾਮ, ਵੀ ਮੋਨੀ ਬਣ ਕੇ ਕਿਉਂ ਬਹਿ ਗਿਆ? ਜੇ ਤੈਨੂੰ ਕੁਝ ਨਜ਼ਰ ਆ ਰਿਹਾ ਹੈ ਤੇ ਬੋਲ, ਸਚਾਈ ਦੱਸ ਦੁਨੀਆ ਦੇ ਲੋਕਾਂ ਨੂੰ। ਇੱਥੇ ਮੇਰੇ ਵਰਗਿਆਂ ਨੇ ਵੀ ਆਪਣੇ ਮੂੰਹ ਮੀਚ ਲਏ। ਕਿੰਨੇ ਕੁ ਪ੍ਰਚਾਰਕ ਨੇ, ਜੇ ਅੱਜ ਮੰਨ ਲਓ ਗਿਣਤੀ ਕਰੀਏ ਆਪਾਂ, ਕਿੰਨੇ ਕੁ ਪ੍ਰਚਾਰਕ ਨੇ, ਕਰ ਲਓ ਗਿਣਤੀ। ਤੁਹਾਨੂੰ 20-25 ਦੇ ਉੱਤੇ, 20-25 ਵੀ ਮੈਂ ਬਹੁਤ ਜ਼ਿਆਦਾ ਕਹਿ ਦਿੱਤੇ ਵੈਸੇ, ਜਿਹੜੇ ਸੱਚ ਦੇ ਉੱਤੇ ਖੜਦੇ ਨੇ, 20-25 ਵੀ ਮੈਂ ਬਹੁਤ ਜ਼ਿਆਦਾ ਕਹਿ ਦਿੱਤੇ। ਜੇ ਗਿਣਨ ਲੱਗੀਏ ਨਾ ਤੇ ਉਂਗਲਾਂ ਦੇ ਉੱਤੇ ਗਿਣਨ ਵਾਲੇ ਨੇ ਸੱਚ ਬੋਲਣ ਵਾਲੇ ਪ੍ਰਚਾਰਕ। ਬਹੁਤੇ ਕਿਹੜੇ ਨੇ? ਜਿਹੜੇ ਕਹਾਣੀਆਂ ਸੁਣਾ ਕੇ ਤੁਰ ਜਾਂਦੇ ਨੇ, ਜਿਨ੍ਹਾਂ ਦੇ ਪੱਲੇ ਕੇਵਲ ਕਹਾਣੀਆਂ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨਹੀਂ ਹੈਗੀ ਪੱਲੇ, ਕੇਵਲ ਤੇ ਕੇਵਲ ਕਹਾਣੀਆਂ ਨੇ। ਤੇ ਉਹਨਾਂ ਲੋਕਾਂ ਨੇ ਸਾਡੇ ਸਮਾਜ ਦਾ ਕਰ ਦਿੱਤਾ ਹੈ ਬੇੜਾ ਗਰਕ। ਤੇ ਬੇਨਤੀ ਜੇ, ਤੁਸੀਂ ਵੇਖੋ ਅਖਬਾਰਾਂ ਦੇ ਵਿੱਚ ਬਿਆਨ ਪੜ੍ਹੇ ਹੋਣਗੇ, WhatsApp ਦੇ ਉੱਤੇ, YouTube ਦੇ ਉੱਤੇ, ਤੁਸੀਂ ਇੰਟਰਨੈਟ ਜਾਂ Facebook ਦੇ ਉੱਤੇ ਇਹ ਬਿਆਨ ਪੜ੍ਹੇ ਹੋਣਗੇ ਕਿ ਅਗਲੇ RSS ਵਾਲੇ ਟਾਹਰਾਂ ਮਾਰਦੇ ਨੇ। ਮੈਂ ਟਾਹਰਾਂ ਲਫ਼ਜ਼ ਵਰਤ ਰਿਹਾ, ਆਪਣੀਆਂ ਫੋਕੀਆਂ ਫੈਂਟਰਾਂ ਕਹਿ ਲਓ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ, ਜਾਂ ਇਹਨੂੰ ਕਹਿ ਲਓ ਫੜਾਂ ਮਾਰਦੇ ਨੇ ਵੀ 2021 ਤੱਕ ਇੱਥੇ ਜਿਹੜੇ ਮੁਸਲਮਾਨ ਤੇ ਈਸਾਈ ਨੇ ਉਹਨਾਂ ਨੂੰ ਅਸੀਂ ਹਿੰਦੂ ਬਣਾ ਦਿਆਂਗੇ। ਤੇ ਸਿੱਖਾਂ ਵਾਸਤੇ ਉਹ ਇਹ ਨਹੀਂ ਕਹਿੰਦੇ। ਕਿਉਂ? ਕਿਉਂਕਿ ਸਿੱਖਾਂ ਨੂੰ ਤਾਂ ਪਹਿਲਾਂ ਹੀ ਉਹ ਹਿੰਦੂ ਹੀ ਸਮਝਦੇ ਨੇ ਨਾ। ਇਹ ਗੱਲ ਉਹਨਾਂ ਨੇ ਆਖੀ ਨਾ, ਤੁਸੀਂ ਪੜ੍ਹੀ ਹੋਏਗੀ ਅਖਬਾਰਾਂ ਦੇ ਵਿੱਚ ਵੀ ਇਹ ਆਖੀ।
ਹੁਣ ਮੈਂ ਕਹਿੰਦਾ ਵਾ ਵੀ ਇਹ ਤਾਂ ਜੀ ਫੜਾਂ ਨੇ, ਇਹ ਫੜਾਂ ਹੁੰਦੀਆਂ ਨੇ ਵੀ ਅਸੀਂ ਇਦਾਂ ਕਰ ਲਵਾਂਗੇ, ਇਹਨੂੰ ਕਹਿ ਲਓ ਡੀਂਗਾਂ ਨੇ, ਡੀਂਗਾਂ ਮਾਰਦੇ ਨੇ। ਜੇ ਸਿੱਖ ਆਪਣੀ ਸਿੱਖੀ ਦੇ ਵਿੱਚ ਪੱਕਾ ਹੈ ਨਾ, ਜੇ ਸਿੱਖ ਆਪਣੀ ਸਿੱਖੀ ਦੇ ਵਿੱਚ ਪੱਕਾ ਹੈ ਤੇ ਕਿਸੇ ਦੇ ਪਿਓ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਸਿੱਖ ਨੂੰ ਉਹਦੀ ਸਿੱਖੀ ਤੋਂ ਡੁਲਾ ਜਾਵੇ। ਕਿਸੇ ਦੇ ਪਿਓ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ। ਆ ਜਿੰਨੀਆਂ ਮਰਜ਼ੀ ਇਹ ਫੜਾਂ ਮਾਰਦੇ ਰਹਿਣ ਵੀ ਅਸੀਂ ਇਹ ਕਰ ਲਵਾਂਗੇ, ਅਸੀਂ ਇਹ ਕਰ ਲਵਾਂਗੇ, ਕੁਝ ਨਹੀਂ ਕਰ ਸਕਦੇ। ਪਰ ਸਿੱਖਾ, ਜੇ ਤੂੰ ਆਪ ਹੀ ਸਿੱਖੀ ਨੂੰ ਤਿਆਗ ਕੇ ਉਹਨਾਂ ਵਾਲੇ ਪਾਸੇ ਨੂੰ ਜਾਣਾ ਚਾਹੁੰਦਾ ਹੈ ਤੇ ਫਿਰ ਕੀ ਆਖੀਏ? ਜੇ ਤੂੰ ਆਪ ਹੀ ਸਿੱਖੀ ਨੂੰ ਤਿਆਗ ਕੇ ਉਹਨਾਂ ਵਾਲੇ ਪਾਸੇ ਨੂੰ ਜਾਣਾ ਚਾਹੁੰਦਾ ਹੈ ਤੇ ਫਿਰ ਕੀ ਆਖੀਏ? ਅੱਜ ਸਿੱਖ ਦੇ ਗੁੱਟ ਦੇ ਉੱਤੇ ਵੇਖੋ ਲਾਲ ਕਾਲੇ ਧਾਗੇ ਹੈਗੇ ਨੇ ਨਾ? ਨਹੀਂ ਹੈਗੇ ਤੇ ਤਾਂ ਕਹਿ ਦਿਓ। ਸਿੱਖਾਂ ਦੇ ਗੁੱਟਾਂ ਦੇ ਉੱਤੇ ਲਾਲ ਕਾਲੇ ਧਾਗੇ, ਨਗਾਂ ਵਾਲੀਆਂ ਮੁੰਦਰੀਆਂ। ਅੱਜ ਦਾ ਸਿੱਖ ਜੋਤਸ਼ੀਆਂ ਕੋਲ ਤੁਰਿਆ ਜਾਂਦਾ ਏ। ਜਦੋਂ ਬਾਬਾ ਕਬੀਰ ਜੀ ਵਰਗਾ ਉਹਨਾਂ ਜੋਤਸ਼ੀਆਂ ਦੇ ਸਾਹਮਣੇ ਖਲੋਂਦਾ ਹੁੰਦਾ ਸੀ ਨਾ, ਜੋਤਸ਼ੀਆਂ ਦੇ ਪਸੀਨੇ ਛੁੱਟ ਜਾਂਦੇ ਸੀਗੇ। ਤੇ ਅੱਜ ਤੁਸੀਂ ਹਾਲ ਵੇਖ ਲਓ, ਅੱਜ ਬਾਬਾ ਕਬੀਰ ਜੀ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਉਣ ਵਾਲਾ ਉਹਨਾਂ ਜੋਤਸ਼ੀਆਂ ਦੇ ਅੱਗੇ ਹੱਥ ਜੋੜ ਕੇ ਖਲੋਤਾ ਹੁੰਦਾ, ਜੋਤਸ਼ੀ ਜੀ ਕੁਝ ਕਰੋ ਸਾਡਾ ਵੀ। ਲਾਹਨਤ ਵਾਲੀ ਗੱਲ ਨਹੀਂ ਵੈਸੇ? ਸਾਡੇ ਸਮਾਜ ਦਾ ਹਾਲ ਹੈ। ਅੱਜ ਸਿੱਖ ਨੂੰ ਭਾਈ ਤਾਰੂ ਸਿੰਘ ਜੀ ਦਾ ਦਿਹਾੜਾ ਚੇਤੇ ਨਹੀਂ ਹੈ। ਅੱਜ ਸਿੱਖ ਨੂੰ ਬਾਬਾ ਬੰਦਾ ਸਿੰਘ ਦਾ ਸ਼ਹੀਦੀ ਦਿਹਾੜਾ ਚੇਤੇ ਨਹੀਂ ਹੈ। ਭਾਈ ਹਾਠੂ ਸਿੰਘ, ਭਾਈ ਬਾਗੜ ਸਿੰਘ ਕੌਣ ਨੇ? ਇਹਨਾਂ ਦਾ ਇਤਿਹਾਸ ਤੇ ਬੜੀ ਦੂਰ ਦੀ ਗੱਲ ਹੈ ਤੇ ਪਤਾ ਹੀ ਨਹੀਂ ਹੋਣਾ। ਭਾਈ ਹਾਠੂ ਸਿੰਘ, ਭਾਈ ਬਾਗੜ ਸਿੰਘ ਕੌਣ ਨੇ? ਇਹਨਾਂ ਦਾ ਇਤਿਹਾਸ ਕੀ, ਉਹ ਤਾਂ ਪਤਾ ਹੀ ਨਹੀਂ ਹੋਣਾ। ਹਾਂ, ਅੱਜ ਦੇ ਸਿੱਖ ਨੂੰ ਦੀਵਾਲੀ ਚੇਤੇ ਹੁੰਦੀ ਹੈ, ਦੁਸ਼ਹਿਰਾ ਚੇਤੇ ਹੁੰਦਾ ਏ, ਲੋਹੜੀ ਚੇਤੇ ਹੁੰਦੀ ਹੈ, ਰੱਖੜੀ ਚੇਤੇ ਹੁੰਦੀ ਹੈ, ਭਈਆ ਦੂਜ ਚੇਤੇ ਹੁੰਦਾ ਏ, ਹੈਨਾ? ਆਹ ਸਾਰਾ ਕੁਝ ਆ ਜੋ ਵੀ ਦੂਜਿਆਂ ਮੱਤਾਂ ਦਾ ਸੀਗਾ ਨਾ, ਉਹ ਸਿੱਖਾਂ ਨੂੰ ਚੇਤੇ ਹੈ। ਉਹ ਜੀ ਰੱਖੜੀ ਆਉਣ ਵਾਲੀ ਹੈ, ਮੈਂ ਆਪਣੀ ਭੈਣ ਦੇ ਕੋਲੋਂ ਰੱਖੜੀ ਬੰਨ੍ਹਾਉਣੀ ਹੈ। ਵੀ ਇਹ ਕਿੱਥੋਂ ਦੀ ਸਿੱਖੀ ਹੈ ਭਰਾਵਾ? ਤੈਨੂੰ ਤੇ ਬ੍ਰਾਹਮਣਵਾਦ ਚੋਂ ਬਾਹਰ ਕੱਢਿਆ ਸੀ, ਤੂੰ ਤੇ ਮੂੰਹ ਚੁੱਕ ਕੇ ਫਿਰ ਉਸ ਪਾਸੇ ਨੂੰ ਤੁਰਿਆ। ਤੇ ਅਗਲੇ ਤੇ ਫੜਾਂ ਮਾਰਦੇ ਮਾਰਦੇ ਨੇ। ਇੱਥੇ ਸਿੱਖ ਆਪ ਅੱਜ ਹਿੰਦੂ ਬਣਨ ਨੂੰ ਤਿਆਰ ਹੋਇਆ। ਗੱਲ ਤੇ ਤੁਸੀਂ ਵੇਖ ਲਓ ਨਾ ਵੀ ਕੋਈ ਕਿਸੇ ਨੂੰ ਕੁਝ ਨਹੀਂ ਬਣਾ ਸਕਦਾ, ਪਰ ਜੇ ਆਪ ਹੀ ਬਣਨ ਵਾਸਤੇ ਤਿਆਰ ਹੋ ਜਾਈਏ ਤੇ ਲੱਖ ਲਾਹਨਤ ਹੈ। ਫਿਰ ਗੁਰੂ ਨੇ ਤੇ ਇੰਨੀ ਗੱਲ ਆਖੀ ਸੀ ਨਾ, ਜਿਹੜੇ ਕਵੀਆਂ ਦੇ ਦੁਆਰਾ ਉਹ ਬੋਲ ਲਿਖੇ ਹੋਏ ਨੇ ਕਿ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ਼ ਦਿਉ ਮੈਂ ਸਾਰਾ। ਜਬ ਇਹ ਗਹੈ ਬਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਕੀ ਇਹ ਪੰਕਤੀਆਂ ਕੇਵਲ ਪੜ੍ਹਨ ਵਾਸਤੇ ਸੀਗੀਆਂ? ਕੀ ਇਹਨਾਂ ਨੂੰ ਵਿਚਾਰ ਕੇ ਕੁਝ ਸਮਝਣ ਵਾਸਤੇ ਨਹੀਂ ਸੀ? ਪਰ ਇਹਨਾਂ ਨੂੰ ਸਾਡੇ ਲੋਕਾਂ ਨੇ ਕੇਵਲ ਪੜ੍ਹਨ ਤੱਕ ਹੀ ਸੀਮਤ ਕਰ ਦਿੱਤਾ। ਤੇ ਜਦੋਂ ਕੇਵਲ ਆਪਾਂ ਇੱਥੋਂ ਤੱਕ ਸੀਮਤ ਰਹਿ ਜਾਵਾਂਗੇ ਨਾ ਗੁਰੂ ਪਿਆਰਿਓ, ਫਿਰ ਵੇਖਿਓ ਅਸੀਂ ਬੜੇ ਨਿਵਾਣ ਵਾਲੇ ਪਾਸੇ ਨੂੰ ਤੁਰਦੇ ਜਾਵਾਂਗੇ।